ਕੇਂਦਰੀ ਸਿਹਤ ਅਤੇ ਪਰਿਵਾਰ ਭਲਾਈ ਰਾਜ ਮੰਤਰੀ ਸ੍ਰ. ਅਨੁਪ੍ਰਿਯਾ ਸਿੰਘ ਪਟੇਲ ਨੇ ਸੰਯੁਕਤ ਰਾਸ਼ਟਰ ਵਿੱਚ ਇੱਕ ਉੱਚ-ਪੱਧਰੀ ਸਾਈਡ ਈਵੈਂਟ ਨੂੰ ਸੰਬੋਧਿਤ ਕੀਤਾ ਜਿਸ ਦਾ ਵਿਸ਼ਾ ਸੀ “ਪੁਨਰ-ਸੁਰਜੀਤ ਬਹੁ-ਪੱਖੀਵਾਦ: ਏਡਜ਼ ਨੂੰ ਇਕੱਠੇ ਖਤਮ ਕਰਨ ਲਈ ਮੁੜ-ਮੁੜ।” ਇਹ ਸਮਾਗਮ UNAIDS, ਗਲੋਬਲ ਫੰਡ ਅਤੇ PEPFAR ਦੁਆਰਾ ਆਯੋਜਿਤ ਕੀਤਾ ਗਿਆ ਸੀ। ਆਪਣੇ ਦਖਲ ਵਿੱਚ, ਮੰਤਰੀ ਨੇ 2030 ਤੱਕ ਜਨ ਸਿਹਤ ਖਤਰੇ ਵਜੋਂ HIV/AIDS ਨੂੰ ਖਤਮ ਕਰਨ ਦੇ ਸੰਯੁਕਤ ਰਾਸ਼ਟਰ ਦੇ ਟਿਕਾਊ ਵਿਕਾਸ ਟੀਚੇ (SDG) ਨੂੰ ਪ੍ਰਾਪਤ ਕਰਨ ਲਈ ਭਾਰਤ ਦੀ ਵਚਨਬੱਧਤਾ ਦੀ ਪੁਸ਼ਟੀ ਕੀਤੀ। ਮੰਤਰੀ ਨੇ HIV/AIDS ਵਿਰੁੱਧ ਚੱਲ ਰਹੀ ਲੜਾਈ ਵਿੱਚ ਭਾਰਤ ਦੀ ਪ੍ਰਗਤੀ ਅਤੇ ਮੁੱਖ ਰਣਨੀਤੀਆਂ ਦੀ ਰੂਪਰੇਖਾ ਦਿੱਤੀ। ਭਾਰਤ ਸਰਕਾਰ ਦੁਆਰਾ ਪੂਰੀ ਤਰ੍ਹਾਂ ਫੰਡ ਪ੍ਰਾਪਤ ਰਾਸ਼ਟਰੀ ਏਡਜ਼ ਅਤੇ STD control programme 2021 ਤੋਂ 2026 ਦੇ 5ਵੇਂ ਪੜਾਅ ਸਮੇਤ। ਹਾਲੀਆ ਇੰਡੀਆ ਐੱਚਆਈਵੀ ਅਨੁਮਾਨ 2023 ਦੀ ਰਿਪੋਰਟ ਦੇ ਅਨੁਸਾਰ, ਭਾਰਤ ਵਿੱਚ 2.5 ਮਿਲੀਅਨ ਤੋਂ ਵੱਧ ਲੋਕ HIV ਨਾਲ ਜੀ ਰਹੇ ਹਨ, ਪਰ ਠੋਸ ਯਤਨਾਂ ਸਦਕਾ, ਬਾਲਗ HIV ਦਾ ਪ੍ਰਸਾਰ 0.2% ਹੈ ਅਤੇ ਅੰਦਾਜ਼ਨ ਸਾਲਾਨਾ ਨਵੇਂ HIV ਸੰਕਰਮਣ ਲਗਭਗ 66,400 ਹਨ। 2010 ਤੋਂ ਬਾਅਦ ਨਵੇਂ ਸਾਲਾਨਾ HIV ਸੰਕਰਮਣ ਵਿੱਚ 44% ਦੀ ਕਮੀ ਆਈ ਹੈ, ਜੋ ਕਿ 39% ਦੀ ਵਿਸ਼ਵਵਿਆਪੀ ਕਟੌਤੀ ਦਰ ਨੂੰ ਪਛਾੜਦੀ ਹੈ। ਭਾਰਤ ਨੇ ਨਵੀਨਤਾਕਾਰੀ ਪ੍ਰੋਗਰਾਮਾਂ ਅਤੇ ਮਜ਼ਬੂਤ ਸਾਂਝੇਦਾਰੀ ਰਾਹੀਂ HIV/AIDS ਨਾਲ ਨਜਿੱਠਣ ਵਿੱਚ ਵੱਡੀ ਤਰੱਕੀ ਕੀਤੀ ਹੈ, ਮੰਤਰੀ ਨੇ ਵਿੱਦਿਅਕ ਸੰਸਥਾਵਾਂ ਵਿੱਚ ਰੈੱਡ ਰਿਬਨ ਕਲੱਬਾਂ ਅਤੇ ਸਾਲਾਨਾ ਰੈੱਡ ਰਨ ਵਰਗੀਆਂ ਜਨ ਜਾਗਰੂਕਤਾ ਦੀਆਂ ਗਤੀਵਿਧੀਆਂ ਵਰਗੀਆਂ ਯੁਵਾ ਨਿਸ਼ਾਨਾਤਮਕ ਪਹਿਲਕਦਮੀਆਂ ਵੱਲ ਇਸ਼ਾਰਾ ਕਰਦੇ ਹੋਏ ਕਿਹਾ। ਮੈਰਾਥਨ, ਸ਼੍ਰੀਮਤੀ ਪਟੇਲ ਨੇ ਇਸ਼ਾਰਾ ਕੀਤਾ ਕਿ ਭਾਰਤ ਸਾਰੀਆਂ ਗਰਭਵਤੀ ਔਰਤਾਂ ਲਈ ਵਿਆਪਕ HIV ਅਤੇ ਸਿਫਿਲਿਸ ਟੈਸਟਾਂ ਦੀ ਪੇਸ਼ਕਸ਼ ਕਰਦਾ ਹੈ, ਜਿਸ ਵਿੱਚ ਸਾਲਾਨਾ 30 ਮਿਲੀਅਨ ਤੋਂ ਵੱਧ ਮੁਫਤ HIV test ਕੀਤੇ ਜਾਂਦੇ ਹਨ। ਕੁੱਲ ਮਿਲਾ ਕੇ, 1.7 ਮਿਲੀਅਨ ਤੋਂ ਵੱਧ ਲੋਕ ਜਨਤਕ ਸਿਹਤ ਸੰਭਾਲ ਪ੍ਰਣਾਲੀਆਂ ਦੁਆਰਾ ਮੁਫਤ ਐਂਟੀ ਰੈਟਰੋਵਾਇਰਲ ਥੈਰੇਪੀ (ART) ਪ੍ਰਾਪਤ ਕਰ ਰਹੇ ਹਨ, ਉਸਨੇ ਕਿਹਾ। ਉਸਨੇ ਐਂਟੀ ਰੈਟਰੋਵਾਇਰਲ ਦਵਾਈਆਂ ਦੇ ਵਿਸ਼ਵ ਦੇ ਸਭ ਤੋਂ ਵੱਡੇ ਸਪਲਾਇਰ ਵਜੋਂ ਭਾਰਤ ਦੀ ਭੂਮਿਕਾ ਨੂੰ ਵੀ ਉਜਾਗਰ ਕੀਤਾ। ਦੇਸ਼ ਵਰਤਮਾਨ ਵਿੱਚ 70% ਤੋਂ ਵੱਧ ਗਲੋਬਲ ਐਂਟੀ ਰੈਟਰੋਵਾਇਰਲ ਦਵਾਈਆਂ ਦੀ ਸਪਲਾਈ ਕਰਦਾ ਹੈ।
ਲੋੜਵੰਦ ਦੇਸ਼ਾਂ ਲਈ ਕਿਫਾਇਤੀ ਪਹੁੰਚ ਨੂੰ ਯਕੀਨੀ ਬਣਾਉਂਦਾ ਹੈ। ਮੰਤਰੀ ਨੇ ਕਿਹਾ, "ਸਾਨੂੰ ਵਿਸ਼ਵ ਭਰ ਵਿੱਚ ਮਿਆਰੀ ਇਲਾਜ ਪਹੁੰਚਯੋਗ ਬਣਾ ਕੇ HIV/AIDS ਵਿਰੁੱਧ ਵਿਸ਼ਵਵਿਆਪੀ ਲੜਾਈ ਵਿੱਚ ਯੋਗਦਾਨ ਪਾਉਣ 'ਤੇ ਮਾਣ ਹੈ।" ਸ਼੍ਰੀਮਤੀ ਪਟੇਲ ਨੇ ਕਿਹਾ ਕਿ HIV ਅਤੇ ਏਡਜ਼ ਰੋਕਥਾਮ ਅਤੇ ਨਿਯੰਤਰਣ ਐਕਟ 2017 ਦੁਆਰਾ HIV ਦੇ ਆਲੇ ਦੁਆਲੇ ਦੇ ਕਲੰਕ ਨੂੰ ਦੂਰ ਕਰਨ ਦੇ ਯਤਨਾਂ ਨੂੰ ਹੁਲਾਰਾ ਦਿੱਤਾ ਗਿਆ ਹੈ, ਜੋ ਇਹ ਯਕੀਨੀ ਬਣਾਉਂਦਾ ਹੈ ਕਿ ਸਾਰੇ ਭਾਰਤੀ ਰਾਜ ਸ਼ਿਕਾਇਤਾਂ ਨੂੰ ਸੰਭਾਲਣ ਅਤੇ HIV ਰੋਕਥਾਮ ਨੀਤੀਆਂ ਨੂੰ ਉਤਸ਼ਾਹਿਤ ਕਰਨ ਲਈ ਲੋਕਪਾਲ ਨਿਯੁਕਤ ਕਰਦੇ ਹਨ। ਇਸ ਤੋਂ ਇਲਾਵਾ, ਤਪਦਿਕ, ਵਾਇਰਲ ਹੈਪੇਟਾਈਟਸ ਅਤੇ ਗੈਰ-ਸੰਚਾਰੀ ਬਿਮਾਰੀਆਂ ਨਾਲ ਨਜਿੱਠਣ ਦੇ ਯਤਨਾਂ ਸਮੇਤ ਰਾਸ਼ਟਰੀ ਸਿਹਤ ਪ੍ਰੋਗਰਾਮਾਂ ਨੂੰ ਏਕੀਕ੍ਰਿਤ ਕਰਨ ਲਈ ਭਾਰਤ ਦੀ ਪਹੁੰਚ HIV ਨਾਲ ਰਹਿ ਰਹੇ ਲੋਕਾਂ ਦੁਆਰਾ ਦਰਪੇਸ਼ ਸਹਿ-ਰੋਗ ਨੂੰ ਹੱਲ ਕਰਨ ਵਿੱਚ ਮਦਦ ਕਰ ਰਹੀ ਹੈ। ਮੰਤਰੀ ਨੇ ਲਗਾਤਾਰ ਗਲੋਬਲ ਸਹਿਯੋਗ ਦੀ ਅਪੀਲ ਕਰਦੇ ਹੋਏ ਆਪਣੇ ਸੰਬੋਧਨ ਦੀ ਸਮਾਪਤੀ ਕੀਤੀ। "ਸਾਈਲੋ ਨੂੰ ਤੋੜਨਾ ਅਤੇ ਤਾਲਮੇਲ ਬਣਾਉਣਾ ਭਾਰਤ ਸਰਕਾਰ ਦਾ ਮੰਤਰ ਹੈ। ਸਹਿਯੋਗ ਰਾਹੀਂ, ਅਸੀਂ HIV/AIDS ਵਿਰੁੱਧ ਲੜਾਈ ਨੂੰ ਮਜ਼ਬੂਤ ਕਰਾਂਗੇ ਅਤੇ ਸਾਰਿਆਂ ਲਈ ਇੱਕ ਸਿਹਤਮੰਦ ਸੰਸਾਰ ਦਾ ਨਿਰਮਾਣ ਕਰਾਂਗੇ।" ਭਾਰਤ ਸਰਕਾਰ ਸਮਾਵੇਸ਼ੀ ਰਣਨੀਤੀਆਂ, ਭਾਈਵਾਲੀ ਅਤੇ ਨਵੀਨੀਕਰਨ ਬਹੁਪੱਖੀਵਾਦ ਰਾਹੀਂ 2030 ਤੱਕ ਜਨ ਸਿਹਤ ਖਤਰੇ ਵਜੋਂ HIV/AIDS ਨੂੰ ਖਤਮ ਕਰਨ ਦੇ ਆਪਣੇ ਟੀਚੇ ਵਿੱਚ ਦ੍ਰਿੜ ਹੈ।